ਲਓ ਦੋਸਤੋ, ਅੱਜ ਆਪਾਂ ਬਣਾਈਏ ਬ੍ਰੈਡ ਦੇ ਨਾਲ ਗੁਲਾਬ ਜਾਮਨ। ਉਹਦੇ ਲਈ ਲਏ ਮੈਂ 8 ਪੀਸ ਬ੍ਰੈਡ ਦੇ ਔਰ ਮੈਂ ਬਰਾਊਨ ਬ੍ਰੈਡ ਲਈ ਆ, ਤੁਸੀਂ ਚਾਹੋ ਤੇ ਮੈਦੇ ਵਾਲੀ ਵੀ ਲੈ ਸਕਦੇ ਹੋ। ਔਰ ਮੈਂ ਇਹਨੂੰ ਛੋਟੇ ਛੋਟੇ ਟੁਕੜੇ ਕਰਕੇ ਮਿਕਸੀ ਦੇ ਵੱਡੇ ਜਾਰ ਵਿੱਚ ਪਾ ਕੇ ਇਹਨਾਂ ਦਾ ਚੂਰਾ ਬਣਾਓ, ਯਾਨੀ ਬ੍ਰੈਡ ਕ੍ਰਮ ਬਣਾਓ। ਤੁਸੀਂ ਚਾਹੋ ਤਾਂ ਮੈਦੇ ਵਾਲੀ ਵੀ ਲੈ ਸਕਦੇ ਹੋ ਔਰ ਮੈਂ ਇਹਦੇ ਸਾਈਡ ਨਹੀਂ ਉਤਾਰੇ, ਤੁਸੀਂ ਉਤਾਰ ਵੀ ਸਕਦੇ ਆ। ਦੋਸਤੋ, ਜੋ ਮੇਰੀ ਰੈਸਪੀ ਉਹ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹਦੇ ਵਿੱਚ ਮੈਂ ਨਾਲ ਨਾਲ ਤੁਹਾਨੂੰ ਟਿਪਸ ਵੀ ਦਿੰਦੀ ਹਾਂ ਕਿ ਤੁਹਾਡੀ ਜਿਹੜੀ ਰੈਸਪੀ ਆ ਉਹ ਕਿੱਦਾਂ ਪਰਫੈਕਟ ਬਣੇ। ਔਰ ਇਹ ਜਿਹੜੇ ਕਰਮਜ਼ ਆ ਹੁਣ ਬਣ ਗਏ, ਇਹਨੂੰ ਇੱਕ ਵੱਡੇ ਬਾਉਲ ਦੇ ਵਿੱਚ ਕੱਢ ਲਿਆ ਅਤੇ ਨਾਲ ਹੀ ਆਪਾਂ 3 ਵੱਡੇ ਚਮਚ ਪਾ ਦਿੰਦੇ ਹਾਂ ਜੀ ਮਿਲਕ ਪਾਊਡਰ ਦੇ ਔਰ ਨਾਲ ਹੀ ਆਪਾਂ ਪਾ ਦਿੱਤਾ 1/4 ਟੀਸਪੂਨ ਬੇਕਿੰਗ ਪਾਊਡਰ ਔਰ ਹਾਫ ਟੀਸਪੂਨ ਇਲਾਇਚੀ ਦਾ ਪਾਊਡਰ। ਇਲਾਇਚੀ ਦੇ ਪਾਊਡਰ ਨਾਲ ਇਹਦਾ ਜਿਹੜਾ ਟੇਸਟ ਆ ਬਹੁਤ ਅੱਛਾ ਹੁੰਦਾ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਔਰ ਨਾਲ ਹੀ ਹਲਕਾ ਹਲਕਾ ਇਹਨੂੰ ਮਸਲਾਂਗੇ ਵੀ। ਔਰ ਉਸ ਤੋਂ ਬਾਅਦ ਨਾਰਮਲ ਟੈਂਪਰੇਚਰ ਦਾ ਮਿਲਕ ਲੈ ਕੇ ਥੋੜ੍ਹਾ ਥੋੜ੍ਹਾ ਮਿਲਕ ਪਾਉਂਦੇ ਹੋਏ ਆਪਾਂ ਇਹਦਾ ਇੱਕ ਡੋ ਤਿਆਰ ਕਰਨਾ ਔਰ ਡੋ ਜ਼ਿਆਦਾ ਸੋਫਟ ਵੀ ਨਹੀਂ ਹੋਣਾ ਚਾਹੀਦਾ ਔਰ ਹਾਰਡ ਵੀ ਨਹੀਂ ਹੋਣਾ ਚਾਹੀਦਾ। ਹੁਣ ਇਹ ਡੋ ਬਣ ਗਿਆ ਅਤੇ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਮਿਲਕ ਸਪ੍ਰਿੰਕਲ ਕਰ ਦਾਂਗੇ ਤਾਂ ਕਿ ਜੋ ਬ੍ਰੈਡ ਆ ਉਹ ਹੋਰ ਵੀ ਮਿਲਕ ਅਬਜ਼ੋਰਬ ਕਰੂਗਾ। ਅਤੇ ਹੁਣ ਆਪਾਂ ਘੱਟੋ ਘੱਟ ਆਪਾਂ ਅੱਧੇ ਘੰਟੇ ਲਈ ਇਹਨੂੰ ਰੈਸਟ ਲਈ ਰੱਖਾਂਗੇ। ਜਦ ਤੱਕ ਆਪਾਂ ਇਹਨੂੰ ਰੈਸਟ ਲਈ ਰੱਖਿਆ, ਆਪਾਂ ਹੁਣ ਬਣਾਉਂਦੇ ਹਾਂ ਚਾਸ਼ਨੀ। ਚਾਸ਼ਨੀ ਲਈ ਆਪਾਂ ਜਿਹੜੀ ਹੈਗੀ ਆ ਕੜਾਹੀ ਭਾਰੇ ਤਲੇ ਵਾਲੀ ਲਈ, ਉਹਨੂੰ ਗੈਸ ਚਲਾ ਕੇ ਮੀਡੀਅਮ ਹੀਟ 'ਤੇ ਰੱਖ ਕੇ 1.5 ਕੌਲੀ ਪਾਈ ਚੀਨੀ ਅਤੇ 1.5 ਕੌਲੀ ਪਾਈ ਆਪਾਂ ਪਾਣੀ, ਬਰਾਬਰ ਰੇਸ਼ੋ ਵਿੱਚ ਲੈਣਾ ਵਾ। ਔਰ ਜਦੋਂ ਇਹਨੂੰ ਆਪਾਂ ਮੀਡੀਅਮ ਹੀਟ ਦੇ ਉੱਪਰ ਪਕਾਉਣਾ ਅਤੇ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਬਣਾਉਣਾ ਚਾਸ਼ਨੀ ਨੂੰ। ਔਰ ਨਾਲ ਹੀ ਮੈਂ ਅੱਧਾ ਚਮਚਾ ਪਾ ਦਿੱਤਾ ਇਲਾਇਚੀ ਪਾਊਡਰ। ਤੁਸੀਂ ਚਾਹੋ ਤਾਂ ਨਾਲ ਕੇਸਰ ਵੀ ਪਾ ਸਕਦੇ ਹੋ, ਇਹ ਆਪਸ਼ਨਲ ਆ। ਔਰ ਜਦੋਂ ਇਹਨੂੰ ਉਬਾਲਾ ਆਉਣ ਲੱਗ ਗਿਆ, ਇਹਨੂੰ ਆਪਾਂ ਸਿਰਫ 2 ਮਿੰਟ ਤੱਕ ਹੀ ਪਕਾਉਣਾ। ਉਬਾਲਾ ਆਉਣ ਤੋਂ ਬਾਅਦ ਆਪਾਂ ਇਹਦੀ ਕੋਈ ਇੱਕ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ। ਅਤੇ ਲਓ ਜੀ, ਹੁਣ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ। ਅਤੇ ਹੁਣ ਆਪਾਂ ਡੋਅ ਵੱਲ ਚੱਲੀਏ ਜਿਹੜਾ ਆਪਾਂ ਬਣਾਇਆ ਸੀਗਾ ਗੁਲਾਬ ਜਾਮਨ ਦਾ ਜਿਹੜਾ। ਉੱਧਰੋਂ ਨਾਲ ਹੀ ਮੈਂ ਜਿਹੜੇ ਹੈਗਾ ਵਾ ਓਇਲ ਆ ਉਹ ਮੀਡੀਅਮ ਹੀਟ 'ਤੇ ਰੱਖ ਦਿੱਤਾ ਗਰਮ ਹੋਣ ਲਈ। ਹੁਣ ਜਿਹੜਾ ਡੋ ਆ ਉਹ ਸੋਫਟ ਹੋ ਗਿਆ। ਹੁਣ ਇੱਕ ਵਾਰੀ ਹੋਰ ਦੁਬਾਰਾ ਨੀਡ ਕਰਨ ਦੀ ਜ਼ਰੂਰਤ ਪੈਂਦੀ ਹੈ। ਇਹਨੂੰ ਆਪਾਂ ਦੁਬਾਰਾ ਮਸਲ ਲੈਣਾ ਔਰ ਇਹਦੇ ਛੋਟੇ ਛੋਟੇ ਆਪਾਂ ਗੁਲਾਬ ਜਾਮਨ ਲਈ ਇਹਦੇ ਬੋਲਸ ਬਣਾ ਲੈਣੇ ਆ। ਔਰ ਜਿਹੜੇ ਬੋਲਸ ਆ ਉਹ ਵੀ ਸਮੂਥ ਹੋਣੇ ਚਾਹੀਦੇ, ਉਹਨਾਂ ਵਿੱਚ ਕੋਈ ਕਰੈਕ ਨਹੀਂ ਹੋਣਾ ਚਾਹੀਦਾ। ਅਤੇ ਜਿਹੜੇ ਇਹ ਬੋਲ ਆਪਾਂ ਹੁਣ ਇਕੱਠੇ ਬਣਾ ਕੇ ਇਕੱਠੇ ਹੀ ਫਰਾਈ ਕਰਨੇ ਆ। ਔਰ ਧਿਆਨ ਰੱਖਣਾ ਵੀ ਜਦੋਂ ਆਪਾਂ ਇਹਨੂੰ ਫਰਾਈ ਕਰਨੇ ਆ, 10 ਜਾਂ 15 ਬੋਲ ਆਪਾਂ ਇਕੱਠੇ ਪਾਉਣੇ ਆ, ਦੋ ਦੋ ਚਾਰ ਚਾਰ ਕਰਕੇ ਨਹੀਂ ਪਾਉਣੇ। ਔਰ ਜਿਹੜੀ ਹੀਟ ਆ ਉਹ ਮੀਡੀਅਮ ਹੋਣੀ ਚਾਹੀਦੀ ਆ। ਔਰ ਨਾ ਹੀ ਇਹਨੂੰ ਆਪਾਂ ਛਲਨੀ ਜਾਂ ਝਾਰਨੀ ਨਾਲ ਹਿਲਾਉਣਾ ਵਾ। ਇਹਨੂੰ ਆਪਾਂ ਚਮਚ ਜਾਂ ਫੋਕ ਦੀ ਮਦਦ ਨਾਲ ਥੋੜ੍ਹਾ ਪੱਕਣ ਤੋਂ ਬਾਅਦ 2-3 ਮਿੰਟ ਬਾਅਦ ਆਪਾਂ ਇਹਨੂੰ ਫੋਕ ਜਾਂ ਚਮਚ ਨਾਲ ਟੋਸ ਕਰਨਾ। ਔਰ ਇਹਨੂੰ ਆਪਾਂ ਜਿਹੜੇ ਫਰਾਈ ਕਰਨਾ ਵਾ, ਬਰਾਊਨ ਹੋਣ ਤੱਕ ਕਰਨਾ, ਕਿਉਂਕਿ ਜਦੋਂ ਇਹਨੂੰ ਆਪਾਂ ਚਾਸ਼ਨੀ ਦੇ ਵਿੱਚ ਪਾਉਣਾ, ਚਾਸ਼ਨੀ ਵਿੱਚ 4 ਘੰਟੇ ਲਈ ਘੱਟੋ ਘੱਟ ਡਿਪ ਕਰਕੇ ਰੱਖਣਾ ਹੁੰਦਾ। ਜਦੋਂ ਚਾਸ਼ਨੀ 'ਚ ਪਾਈਦਾ ਤਾਂ ਇਹਨਾਂ ਜਿਹੜਾ ਕਲਰ ਆ ਹੋਰ ਵੀ ਡੈਂਸ ਹੋ ਜਾਂਦਾ, ਹੋਰ ਵੀ ਡਾਰਕ ਹੋ ਜਾਂਦਾ। ਔਰ ਧਿਆਨ ਰੱਖਣਾ ਵਾ, ਜਦੋਂ ਚਾਸ਼ਨੀ 'ਚ ਪਾਉਣਾ, ਚਾਸ਼ਨੀ ਵੀ ਗਰਮ ਹੋਣੀ ਚਾਹੀਦੀ ਆ। ਦੇਖੋ ਜੀ, ਜਿਹੜੇ ਆਪਣੇ ਗੁਲਾਬ ਜਾਮਣ ਆ 4 ਘੰਟੇ ਬਾਅਦ ਬੜੇ ਸੋਹਣੇ ਹੋ ਗਏ, ਉਹਨਾਂ ਨੇ ਚਾਸ਼ਨੀ ਚੰਗੀ ਤਰ੍ਹਾਂ ਸੋਖ ਲਈ ਅਤੇ ਬਹੁਤ ਹੀ ਵਧੀਆ ਬਣੇ ਜੀ।